ਸਭ ਤੋਂ ਵੱਡਾ ਉਲੰਘਣਾ ਜੇ ਇੱਕ SriAkalTakhtSahib ਦੇ ਆਦੇਸ਼ ਦੀ ਕੀਤੀ ਤਾਂ ਭਾਈ ਹਰਪ੍ਰੀਤ ਸਿੰਘ ਉਹਨਾਂ ਨੇ ਕੀਤੀ, ਜਿਨ੍ਹਾਂ ਨੇ ਆਪ ਉਸ ਚੁੱਲ੍ਹੇ ਨੂੰ ਜਿਹਨੂੰ ਸਮੇਟਣ ਬਾਰੇ ਕਿਹਾ ਸੀ ਉਹਦੀ ਪਰਚੀ ਕਟਾ ਲਈ।
ਪਤਾ ਲੱਗ ਉਹਦੀਆਂ ਸਟੇਜਾਂ ਸਾਂਝੀਆਂ।
ਜੇ ਉਹਨਾਂ ਨੇ ਰਾਜਨੀਤੀ 'ਚ ਆਉਣ ਦਾ ਹੈਗਾ, ਜੀ ਆਇਆਂ ਨੂੰ, ਅਕਾਲੀ ਦਲ ਦੀ ਭਰਤੀ ਹੋ ਰਹੀ ਸੀ, ਉਹਦੀ ਪਰਚੀ ਕਟਾ ਲੈਂਦੇ, ਮੈਂਬਰ ਬਣ ਜਾਂਦੇ, ਰਾਜਨੀਤੀ ਪੂਰੀ ਸੀ। ਹੁਣ ਫਿਰ ਇੱਥੋਂ ਮਤਲਬ ਕੀ ਨਿਕਲਦਾ? ਦੇਖੋ,
ਨਹੀਂ, ਪਰ ਗਰੇਵਾਲ ਸਾਹਿਬ, ਉਦੋਂ ਤੱਕ ਕਲੇਮ ਇਹ ਕੀਤਾ ਜਾ ਰਿਹਾ ਸੀ ਨਾ ਕਿ ਇਹ ਡਿਊਟੀ SriAkalTakhtSahib ਨੇ ਲਾਈ ਹੈ। SriAkalTakhtSahib ਨੇ ਕਿਹਾ ਭਰਤੀ ਹੈ ਜਿਹੜੀ ਇਹਨਾਂ ਦੇ ਜ਼ਰੀਏ ਹੋਣੀ ਚਾਹੀਦੀ ਹੈ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਹੜੀ ਪਰਚੀ ਕਟਾਈ, ਉਹ ਉਸੇ ਅਕਾਲ ਤਖਤ ਸਾਹਿਬ ਦੇ ਫਰਮਾਨ ਤੇ ਫੁੱਲ ਚੜਾਉਂਦੇ ਹੋਏ ਪਰਚੀ ਕਟਾਈ ਕਿ ਭਾਈ ਇਹਨਾਂ ਦੀ ਡਿਊਟੀ ਲਗਾਈ ਗਈ ਹੈ।
ਅਕਾਲੀ ਦਲ ਦੀ ਕਟਾਓ ਨਾ ਜੀ, ਅਕਾਲੀ ਦਲ ਦੀ ਤਾਂ ਪਰਚੀ ਨਹੀਂ।
ਕਲੇਮ ਤਾਂ ਉਹ ਵੀ ਕਹਿੰਦੇ ਨੇ ਕਿ ਅਸੀਂ ਅਕਾਲੀ ਦਲ ਲਈ ਭਰਤੀ ਕਰ ਰਹੇ ਹਾਂ।
ਨਹੀਂ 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 ਹਰਪ੍ਰੀਤ ਜੀ, ਮੇਰੇ ਨਹੀਂ
ਨਹੀਂ, ਹੁਣ ਕਲੇਮ ਉਹਨਾਂ ਦਾ ਇਹ ਥੋੜੀ ਹੈ ਕਿ ਅਸੀਂ ਆਪ ਲਈ ਭਰਤੀ ਕਰ ਰਹੇ ਹਾਂ ਕਾਂਗਰਸ ਲਈ, ਉਹ ਕਹਿੰਦੇ ਅਕਾਲੀ ਦਲ ਦੀ ਭਰਤੀ ਹੈ।
ਨਾ ਨਾ ਨਹੀਂ ਨਹੀਂ ਨਹੀਂ, ਇੱਕ ਜੰਮਣ ਵਾਲੀ ਪਾਰਟੀ ਦਾ ਨਾਮ ਅਕਾਲੀ ਦਲ ਰੱਖੀ ਬੈਠੇ ਆ। ਕੋਈ ਪਾਰਟੀ ਹੈ? ਕੋਈ ਰਜਿਸਟਰ ਹੋਈ ਹੈ? ਕੋਈ ਵਿਧਾਨ ਹੈ? ਕੋਈ ਸੰਵਿਧਾਨ ਹੈ? ਕਿ ਕਾਹਦੀ ਹੈ ਭਰਤੀ, ਕਾਹਦੀ ਹੋਈ ਹੈ, ਕਿ ਕਿਹਦੇ ਕਿਸ ਤਰ੍ਹਾਂ ਕੀਤੀ ਗਈ?